Bebe Main Badmash Banuga.
ਤੁਹਾਨੂੰ ਕਿੱਦਾਂ ਦੀ ਲੱਗੀ film?
Action movie C, but ਮੇਰੇ ਖਿਆਲ ਨਾਲ ਇੰਟਰਸਟਿੰਗ ਹੈ ਕਾਫੀ, ਮੀਡੀਆ ਨੂੰ ਆਉਣਾ ਚਾਹੀਦਾ, ਆਡੀਅੰਸ ਨੂੰ ਆਉਣਾ ਚਾਹੀਦਾ ਦੇਖਣ ਵਾਸਤੇ।
ਓਕੇ, ਇਦਾਂ ਦੀਆਂ ਫਿਲਮਾਂ ਕਰੋਗੇ ਰეკਮੈਂਡ?
ਹਾਂਜੀ, ਮੈਂ ਕਰਾਂਗੀ।
ਦਸ ਵਿੱਚੋਂ ਕਿੰਨੇ ਨੰਬਰ ਦੋਗੇ?
ਅੱਠ ਨੰਬਰ ਦਾ।
ਅੱਠ ਨੰਬਰ ਦੋਗੇ?
ਹਾਂਜੀ।
ਓਕੇ, ਦੋ ਨੰਬਰ ਘੱਟ ਗਏ ਐਕਸ਼ਨ ਮੂਵੀ ਕਰਕੇ।
ਹਾਂਜੀ।
ਕਿੱਦਾਂ ਦੀ ਲੱਗੀ film?
Boring.
Heaven India T V ਦੇ ਨਾਲ ਜੁੜੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਮੇਰੇ ਯਾਨੀ ਕਿ ਸਿਮਰਨ ਦੇ ਵੱਲੋਂ ਨਿੱਘਾ ਸਵਾਗਤ ਹੈ। ਅੱਜ ਸ਼ੁੱਕਰਵਾਰ ਹੈ ਤੇ ਹਰ ਸ਼ੁੱਕਰਵਾਰ ਨੂੰ ਇੱਕ ਨਵੀਂ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗਦੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਉਸ ਫਿਲਮ ਨੂੰ ਪਿਆਰ ਕਰਨ ਦੇ ਲਈ ਵੀ ਪੁੱਜਦੇ ਨੇ। ਪਰ ਕੁਝ ਅਜਿਹੀਆਂ ਫਿਲਮਾਂ ਵੀ ਹੁੰਦੀਆਂ ਨੇ ਜਿਨ੍ਹਾਂ ਨੂੰ ਪਿਆਰ ਨਹੀਂ ਮਿਲਦਾ ਤੇ ਇਹ ਫਿਲਮਾਂ ਪੂਰੀ ਤਰ੍ਹਾਂ ਫਲਾਪ ਹੋ ਜਾਂਦੀਆਂ ਨੇ। ਤੇ ਅੱਜ ਜਿਹੜੀ ਫਿਲਮ ਲੱਗੀ ਹੈ ਸਿਨੇਮਾ ਘਰਾਂ ਦੇ ਵਿੱਚ, ਬੜੀਆਂ ਆਸਾਂ ਉਮੀਦਾਂ ਦੇ ਨਾਲ ਇਹ ਫਿਲਮ ਪੂਰੀ ਟੀਮ ਦੇ ਵੱਲੋਂ ਤਿਆਰ ਕੀਤੀ ਗਈ ਸੀ, ਬੇਬੇ ਮੈਂ ਬਦਮਾਸ਼ ਬਣੂੰਗਾ, ਜਿਸ ਦੇ ਵਿੱਚ ਜਗਜੀਤ ਸੰਧੂ ਹੋਰਾਂ ਨੇ ਬਹੁਤ ਸੋਹਣੀ ਐਕਟਿੰਗ ਕੀਤੀ, ਆਰ ਰੂਪਾਲੀ ਹੋਣੇ ਵੀ, ਜਿਨ੍ਹਾਂ ਦੇ ਵੱਲੋਂ ਬੇਹੱਦ ਹੀ ਖੂਬਸੂਰਤ ਰੋਲ ਇਸ ਵਿੱਚ ਅਦਾ ਕੀਤਾ ਗਿਆ। ਪਰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਹੁਣ ਫਿੱਕੀ ਪੈ ਚੁੱਕੀ ਹੈ ਜੀ। ਬਿਲਕੁਲ, ਸਿਨੇਮਾ ਘਰਾਂ ਦੀ ਆਨ ਸ਼ਾਨ ਬਣਨ ਵਾਸਤੇ ਇਹ ਫਿਲਮ ਜਿੱਥੇ ਅੱਜ ਛੇ ਫਰਵਰੀ ਸਾਲ ਦੋ ਹਜ਼ਾਰ ਛੱਬੀ ਨੂੰ ਲੱਗੀ ਸੀ, ਪਰ ਇਹ ਫਿਲਮ ਜਲੰਧਰ ਦੇ ਪੀਵੀਆਰ ਮਾਲ ਦੇ ਵਿੱਚ ਕਹਿ ਸਕਦੇ ਹਾਂ ਕਿ ਫਲਾਪ ਹੋ ਚੁੱਕੀ ਹੈ, ਕਿਉਂਕਿ ਸਵੇਰ ਦੇ ਹੁਣ ਤੱਕ ਤਿੰਨ ਸ਼ੋਅ ਲੱਗੇ ਲੱਗ ਚੁੱਕੇ ਨੇ ਤੇ ਤਿੰਨ ਸ਼ੋਅ ਦੇ ਵਿੱਚ ਸਭ ਤੋਂ ਪਹਿਲੇ ਸ਼ੋਅ ਦੇ ਵਿੱਚ ਤੇਰਾਂ ਜਣੇ ਸੀ, ਦੂਸਰੇ ਸ਼ੋਅ ਦੇ ਵਿੱਚ ਚਾਰ ਜਣੇ ਸੀ ਤੇ ਤੀਸਰੇ ਸ਼ੋਅ ਦੇ ਵਿੱਚ ਸਿਰਫ ਤੇ ਸਿਰਫ ਤਿੰਨ ਹੀ ਲੋਕਾਂ ਦੀ ਐਂਟਰੀ ਹੋਈ। ਸੋ ਬਹੁਤ ਉਮੀਦਾਂ ਸੀ ਇਸ ਟੀਮ ਨੂੰ ਕਿ ਬਹੁਤ ਸੋਹਣੀ ਫਿਲਮ ਬਣੇਗੀ, ਲੋਕ ਬਣ ਇਸ ਨੂੰ ਕਾਫੀ ਪਿਆਰ ਦੇਣਗੇ, ਕਿਉਂਕਿ ਸਭ ਤੋਂ ਪਹਿਲਾਂ ਇਸ ਵਿੱਚ ਮਾਂ ਤੇ ਪੁੱਤ ਦਾ ਕਿਰਦਾਰ ਵਿਖਾਇਆ ਗਿਆ ਕਿ ਕਿਸ ਤਰੀਕੇ ਦੇ ਨਾਲ ਇੱਕ ਪੁੱਤ ਆਪਣੀ ਮਾਂ ਨੂੰ ਆਖ ਕੇ ਕਹਿੰਦਾ ਹੈ ਕਿ ਮਾਂ, ਮੈਂ ਬਦਮਾਸ਼ ਬਣਾਂਗਾ। ਤੇ ਇਹ ਫਿਲਮ ਬਾਕੀ ਫਿਲਮਾਂ ਨਾਲੋਂ ਕੁਝ ਵੱਖਰੀ ਇਹਨਾਂ ਵੱਲੋਂ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਜਿਸ ਤਰੀਕੇ ਦੇ ਨਾਲ ਜਲੰਧਰ ਦੇ ਪੀਵੀਆਰ ਮਾਲ ਦੇ ਵਿੱਚ ਇਸ ਫਿਲਮ ਨੂੰ ਬਹੁਤ ਫਿੱਕਾ ਰਿਸਪਾਂਸ ਮਿਲਿਆ ਹੈ। ਸੋ ਵੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਇਹ ਫਿਲਮ ਜਿਹੜੀ ਬਹੁਤ ਕਹਿ ਸਕਦੇ ਹਾਂ ਕਿ ਉਮੀਦਾਂ ਦੇ ਨਾਲ ਬਣੀ ਸੀ, ਉਹ ਫਿਲਮ ਹੁਣ ਬਿਲਕੁਲ ਫਿੱਕੀ ਪੈ ਚੁੱਕੀ ਹੈ, ਕਿਉਂਕਿ ਨਹੀਂ ਲੋਕ ਨਿਕਲ ਰਹੇ ਆਪਣੇ ਘਰਾਂ ਤੋਂ ਬਾਹਰ। ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ O T T platforms ਨੇ ਵੀ ਸਿਨੇਮਾ ਘਰਾਂ ਦੇ ਵਿੱਚ ਰੌਣਕਾਂ ਘਟਾ ਦਿੱਤੀਆਂ ਨੇ। ਸਿਨੇਮਾ ਘਰਾਂ ਦੇ ਵਿੱਚ ਹੁਣ ਗਿਣਤੀ ਦਿਨ ਪ੍ਰਤੀ ਦਿਨ ਵੱਧ ਘਟਦੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ O T T platforms ਆ ਚੁੱਕੇ ਨੇ, ਲੋਕ ਸਿਨੇਮਾ ਘਰਾਂ ਦੇ ਵਿੱਚ ਆਉਣਾ ਘੱਟ ਪਸੰਦ ਕਰਦੇ ਨੇ ਤੇ ਬਹੁਤ ਘੱਟ ਫਿਲਮਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਹਾਊਸਫੁੱਲ ਹੁੰਦੇ ਨੇ। ਸੋ ਜਿਸ ਤਰੀਕੇ ਦੇ ਨਾਲ ਇਹ ਫਿਲਮ ਸੀ, ਅੱਜ ਬੜੀਆਂ ਉਮੀਦਾਂ ਦੇ ਨਾਲ ਇਹ ਪੂਰੀ ਜਿਹੜੀ ਟੀਮ ਸੀ ਉਹ ਵੇਟ ਕਰਦੀ ਪਈ ਸੀ ਕਿ ਸਾਡੀ ਫਿਲਮ ਸੁਪਰ ਡੁਪਰ ਹਿੱਟ ਹੋਊਗੀ, ਜਿਹੜੇ ਪੰਜਾਬ ਦੇ ਲੋਕ ਨੇ ਇਸ ਫਿਲਮ ਨੂੰ ਪਿਆਰ ਦੇਣਗੇ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਨਿਰਾਸ਼ਾ ਝਲਕਦੀ ਪਈ ਹੈ, ਕਿਉਂਕਿ ਪੰਜਾਬ ਦੇ ਹੋਰਾਂ ਇਲਾਕਿਆਂ ਦੇ ਵਿੱਚ ਵੀ ਸਾਡੀ ਟੀਮ ਦੇ ਵੱਲੋਂ ਜਦੋਂ ਰਿਵਿਊ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਈ ਅਜਿਹੇ ਸ਼ਹਿਰ ਦਿਖਾਈ ਦਿੱਤੇ ਜਿਨ੍ਹਾਂ ਦੇ ਵਿੱਚ ਬਿਲਕੁਲ ਵੀ ਇੱਕ ਵੀ ਟਿਕਟ ਨਹੀਂ ਵਿਕੀ ਤੇ ਜੇਕਰ ਕਿਸੇ ਥਾਂ ਤੇ ਵਿਕੀ ਹੈ ਤੇ ਦੋ ਤੋਂ ਤਿੰਨ ਜਾਂ ਚਾਰ ਟਿਕਟਾਂ ਤੋਂ ਵੱਧ ਕੋਈ ਟਿਕਟ ਨਹੀਂ ਵਿਕ ਸਕੀ। ਸੋ ਤੁਸੀਂ ਵੀ ਜ਼ਰੂਰ ਦੱਸਣਾ ਹੈ ਕਿ ਤੁਸੀਂ ਪੰਜਾਬ ਦੇ ਕਿਸ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੋ ਤੇ ਇਸ ਵੇਲੇ ਤੁਸੀਂ ਜੇਕਰ ਇਸ ਫਿਲਮ ਨੂੰ ਵੇਖਣਾ ਚਾਹੁੰਦੇ ਹੋ ਆਪਣੇ ਪਰਿਵਾਰ ਦੇ ਨਾਲ, ਜਾਂ ਤੁਸੀਂ ਦੇਖ ਕੇ ਆਏ ਹੋ ਜਾਂ ਦੇਖਣ ਦੀ ਇੱਛਾ ਬਣਾ ਰਹੇ ਹੋ, ਕੀ ਤੁਹਾਡੀ ਫੀਡਬੈਕ ਹੈ? ਜ਼ਰੂਰ ਤੁਸੀਂ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਣੀ ਹੈ ਤੇ ਆਉਣ ਵਾਲੀਆਂ ਹੋਰਾਂ ਫਿਲਮਾਂ ਬਾਰੇ ਵੀ ਅਜਿਹੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸੋ ਆਡੀਅੰਸ ਵੇਖ ਕੇ ਆਈ ਹੈ ਇਸ ਫਿਲਮ ਨੂੰ, ਗੱਲਬਾਤ ਕਰਦੇ ਆ। ਮੈਮ, ਕਿ ਦੇਖੀ ਫਿਲਮ ਕਿ?
ਹਾਂਜੀ, ਬਹੁਤ ਅੱਛੀ ਲੱਗੀ, ਬਹੁਤ ਮਜ਼ਾ ਆਇਆ।
ਅੱਛਾ, ਆਡੀਅੰਸ ਘੱਟ ਸੀ ਨਾ ਇਸ ਫਿਲਮ ਦੇ ਵਿੱਚ?
ਹਾਂ, ਕਾਫੀ ਲੋ ਸੀਗੀ।
ਓਕੇ, ਤੁਸੀਂ ਵੀ ਦੇਖ ਕੇ ਆਏ ਹੋ? ਕਿੱਦਾਂ ਦੀ ਲੱਗੀ ਫਿਲਮ?
ਬੋਰਿੰਗ।
ਬੋਰਿੰਗ ਲੱਗੀ? ਬੋਰਿੰਗ ਕਿਉਂ ਲੱਗੀ? ਸੀਨ ਨਹੀਂ ਵਧੀਆ ਲੱਗੇ? Song?
ਲੜਾਈ ਸੀ।
थी, ਲੜਾਈ ਥੀ ਬਹੁਤ।
ਲੜਾਈ ਥੀ ਇਸ ਲਈ। ਅੱਛਾ, ਤੁਹਾਨੂੰ ਕਿੱਦਾਂ ਦੀ ਲੱਗੀ ਫਿਲਮ?
ਐਕਸ਼ਨ ਮੂਵੀ ਸੀ, ਬਟ ਮੇਰੇ ਖਿਆਲ ਨਾਲ ਇੰਟਰਸਟਿੰਗ ਹੈ ਕਾਫੀ, ਮੀਡੀਆ ਨੂੰ ਆਉਣਾ ਚਾਹੀਦਾ, ਆਡੀਅੰਸ ਨੂੰ ਆਉਣਾ ਚਾਹੀਦਾ ਦੇਖਣ ਵਾਸਤੇ।
ਓਕੇ, ਇੱਦਾਂ ਦੀਆਂ ਫਿਲਮਾਂ ਕਰੋਗੇ ਰੈਕਮੈਂਡ?
ਹਾਂਜੀ, ਮੈਂ ਕਰਾਂਗੀ।
ਓਕੇ, ਠੀਕ ਹੈ ਜੀ। ਮੈਮ, ਤੁਹਾਨੂੰ ਕਿੱਦਾਂ ਦੀ ਲੱਗੀ ਫਿਲਮ?
ਬਹੁਤ ਵਧੀਆ ਲੱਗੀ ਜੀ, ਬਹੁਤ ਵਧੀਆ ਲੱਗੀ।
ਬਹੁਤ ਦਸ ਵਿੱਚੋਂ ਕਿੰਨੇ ਨੰਬਰ ਦੋਗੇ?
ਅੱਛੀ ਲੱਗੀ, ਹਾਂਜੀ। ਅੱਠ ਨੰਬਰ ਦਾ।
ਅੱਠ ਨੰਬਰ ਦੋਗੇ?
ਹਾਂਜੀ।
ਓਕੇ, ਦੋ ਨੰਬਰ ਘੱਟ ਗਏ ਐਕਸ਼ਨ ਮੂਵੀ ਕਰਕੇ।
ਹਾਂਜੀ।
ਓਕੇ, ਠੀਕ ਹੈ, thank you ma'am.
Thank you.
So ਜਦੋਂ ਪੂਰੀ ਟੀਮ ਬਹੁਤ ਮਿਹਨਤ ਕਰਕੇ ਵਧੀਆ ਕਨਸੈਪਟ ਦੇ ਨਾਲ ਚੀਜ਼ਾਂ ਲੈ ਕੇ ਆਉਂਦੀ ਹੈ ਤੇ ਉਹਨਾਂ ਦੇ ਵੱਲੋਂ ਵੀ ਗਿਲੇ ਸ਼ਿਕਵੇ ਕੀਤੇ ਜਾਂਦੇ ਨੇ ਕਿ ਸਾਨੂੰ ਜਿਹੜਾ ਚੰਗਾ ਰਿਸਪਾਂਸ ਨਹੀਂ ਮਿਲਦਾ, ਅਸੀਂ ਬਹੁਤ ਮਿਹਨਤ ਕਰਦੇ ਹਾਂ ਪਰ ਪੰਜਾਬ ਦੇ ਲੋਕ ਉਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ। ਸੋ ਬਹੁਤ ਮਿਹਨਤ ਲੱਗਦੀ ਹੈ, ਬਹੁਤ ਪੈਸਾ ਖਰਚ ਹੁੰਦਾ ਹੈ ਉਹਨਾਂ ਫਿਲਮਾਂ ਨੂੰ ਤਿਆਰ ਕਰਨ ਦੇ ਵਾਸਤੇ। ਸੋ ਤੁਸੀਂ ਵੀ ਜ਼ਰੂਰ ਕੋਸ਼ਿਸ਼ ਕਰੋ ਕਿ ਜੇਕਰ ਚੰਗੀਆਂ ਫਿਲਮਾਂ ਨੇ, ਤੁਸੀਂ ਆਪਣੇ ਪਰਿਵਾਰ ਦੇ ਨਾਲ ਉਹਨਾਂ ਫਿਲਮਾਂ ਨੂੰ ਜ਼ਰੂਰ ਵੇਖਣ ਆਓ। ਸੋ ਇੱਕ ਵਾਰ ਤੁਸੀਂ ਵੇਖ ਸਕਦੇ ਹੋ ਕਿ ਥੀਏਟਰ, ਜਿੱਥੇ ਇਹ ਥੀਏਟਰ ਕਿਸੇ ਸਮੇਂ ਦੇ ਵਿੱਚ ਭਰੇ ਹੁੰਦੇ ਸੀਗੇ, ਅੱਜ ਉਹ ਥੀਏਟਰ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਖਾਲੀ ਹੁੰਦੇ ਹੋਏ ਨਜ਼ਰ ਆਉਂਦੇ ਪਏ ਨੇ। ਕੁਝ ਕੁ ਲੋਕ ਆਉਂਦੇ ਪਏ ਨੇ, ਹੋਰਾਂ ਫਿਲਮਾਂ ਨੂੰ ਪ੍ਰੈਫਰੈਂਸ ਕਰਦੇ ਪਏ ਨੇ ਤੇ ਜੇਕਰ ਇਸੇ ਤਰੀਕੇ ਦੇ ਨਾਲ ਫਿਲਮਾਂ ਨੂੰ, ਜੋ ਕਿ ਫਿਲਮਾਂ ਪ੍ਰਤੀ ਰੁਚੀ ਘਟਦੀ ਜਾਏਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਇਸ ਖੇਤਰ ਦੇ ਵਿੱਚ ਇੱਕ ਵੱਡਾ ਲਾਸ ਹੋ ਸਕਦਾ ਹੈ। ਸੋ Bebe Main Badmash Banuga ਫਿਲਮ ਅੱਜ ਛੇ ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਲੱਗੀ, ਕੁਝ ਚੰਗਾ ਰਿਸਪਾਂਸ ਨਹੀਂ ਮਿਲਿਆ। ਕਹਿ ਸਕਦੇ ਹਾਂ ਕਿ ਫਿਲਮ ਜਿਹੜੀ ਬੜੀ ਵਧੀਆ ਇੱਕ ਸਟੋਰੀ ਲੈ ਕੇ ਆਈ ਸੀ, ਇੱਕ ਕਨਸੈਪਟ ਲੈ ਕੇ ਆਈ ਸੀ, ਕਿਉਂਕਿ ਟ੍ਰੇਲਰ ਤੋਂ ਤੁਸੀਂ ਵੀ ਅੰਦਾਜ਼ਾ ਲਗਾਇਆ, ਅਸੀਂ ਵੀ ਅੰਦਾਜ਼ਾ ਲਗਾਇਆ ਕਿ ਫਿਲਮ ਜ਼ਬਰਦਸਤ ਹੋਏਗੀ, ਧਮਾਕੇਦਾਰ ਹੋਏਗੀ, ਬਾਕੀ ਫਿਲਮਾਂ ਨਾਲੋਂ ਕੁਝ ਵੱਖਰੀਆਂ ਚੀਜ਼ਾਂ ਇਸ ਵਿੱਚ ਹੋਣਗੀਆਂ। ਪਰ ਜਿਸ ਤਰੀਕੇ ਦੇ ਨਾਲ ਰਿਸਪਾਂਸ ਮਿਲਿਆ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਟੀਮ ਨਿਰਾਸ਼ ਵੇਖਣ ਨੂੰ ਮਿਲਦੀ ਪਈ ਹੈ। ਪਰ ਕਹਿ ਸਕਦੇ ਹਾਂ ਕਿ ਹਾਲੇ ਸਮਾਂ ਹੈ, ਅੱਜ ਪਹਿਲਾ ਦਿਨ ਹੈ, ਸ਼ਾਇਦ ਲੋਕ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋਣਗੇ। ਸ਼ਨੀਵਾਰ ਐਤਵਾਰ ਦਾ ਦਿਨ ਹੈ ਜਿਸ ਦੇ ਵਿੱਚ ਲੋਕ ਆ ਸਕਦੇ ਨੇ, ਇਸ ਫਿਲਮ ਨੂੰ ਵੇਖ ਸਕਦੇ ਨੇ। ਇਸ ਫਿਲਮ ਦੀ ਕਹਾਣੀ ਦੀ ਉਹਨਾਂ ਦੇ ਵੱਲੋਂ ਕਾਫੀ ਸ਼ਲਾਘਾ ਵੀ ਕੀਤੀ ਜਾ ਸਕਦੀ ਹੈ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫਿਲਮ ਸੁਪਰ ਡੁਪਰ ਹਿੱਟ ਹੋ ਸਕਦੀ ਹੈ। ਸੋ ਫਿਲਮਾਂ ਦੇ ਨਾਲ ਜੁੜੀਆਂ ਹੋਈਆਂ ਅਜਿਹੀਆਂ ਅਪਡੇਟਸ ਜਲਦੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਸੋ ਜੁੜੇ ਰਹੋ heaven India tv ਦੇ ਨਾਲ। ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸਿਮਰਨ ਨੂੰ ਦਿਓ ਇਜਾਜ਼ਤ ਤੇ ਵੱਖੋ ਵੱਖਰੀਆਂ ਫਿਲਮਾਂ ਆਪਣੇ ਪਰਿਵਾਰ ਦੇ ਨਾਲ, ਜਿਹੜੀਆਂ ਫਿਲਮਾਂ ਸੱਚਮੁੱਚ ਬਹੁਤ ਸੋਹਣੀਆਂ ਬਣੀਆਂ ਨੇ, ਬੜੀ ਮਿਹਨਤ ਨਾਲ ਜਿਹੜੀਆਂ ਤਿਆਰ ਹੋਈਆਂ ਨੇ, ਉਹਨਾਂ ਫਿਲਮਾਂ ਨੂੰ ਵੇਖਣ ਵਾਸਤੇ ਜ਼ਰੂਰ ਜਾਓ। ਸੋ ਇਹਨਾਂ ਹੀ ਤਸਵੀਰਾਂ ਦੇ ਨਾਲ ਤੇ ਇਹਨਾਂ ਹੀ ਜਿਹੜੀਆਂ ਖਾਸ ਜਾਣਕਾਰੀ ਦੇ ਨਾਲ ਤੁਹਾਡੇ ਸਾਰਿਆਂ ਦੇ ਕੋਲੋਂ ਲੈਣੇ ਆ ਇਜਾਜ਼ਤ। ਮੈਂ ਸਿਮਰਨ ਜਲੰਧਰ ਤੋਂ ਕੈਮਰਾਮੈਨ ਰਿਸ਼ਭ ਦੇ ਨਾਲ, ਧੰਨਵਾਦ।